ਅੱਜ ਪੂਰੇ ਪੰਜਾਬ ਭਰ ਦੇ ਵਿੱਚ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ 2 ਘੰਟੇ ਰੇਲ ਟਰੈਕ ਜਾਮ ਕਰਨ ਦਾ ਐਲਾਨ ਕੀਤਾ ਸੀ। ਇਸ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਨ ਸਿੰਘ ਬਾਊਪੁਰ ਦੀ ਅਗਵਾਈ ਹੇਠ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਰੇਲ ਰੋਕੋ ਅੰਦੋਲਨ ਵਿੱਢਿਆ। ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਨ ਦੌਰਾਨ ਕਿਹਾ ਹੈ ਕਿ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਅਤੇ ਹੋਰ ਮੁੱਦਿਆਂ ਉੱਤੇ ਕਾਨੂੰਨੀ ਗਰੰਟੀ ਨੂੰ ਲੈ ਕੇ ਫਰਵਰੀ ਤੋਂ ਚੱਲੇ ਆ ਰਹੇ ਕਿਸਾਨ ਸੰਘਰਸ਼ ਦੌਰਾਨ ਅੱਜ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਗਈਆਂ। ਉਹਨਾਂ ਇਹ ਵੀ ਕਿਹਾ ਹੈ ਕਿ ਇਸ ਅੰਦੋਲਨ ਰਾਹੀਂ ਉਹ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ 'ਚ ਹੋਏ ਕਿਸਾਨਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਇਨਸਾਫ, ਫਸਲਾਂ ਉੱਤੇ ਘੱਟੋ-ਘੱਟ ਸਮਰਥਨ ਮੁੱਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮੁਆਫ ਵਰਗੀਆਂ ਮੁੱਖ ਮੰਗਾਂ ਸਰਕਾਰ ਤੋਂ ਕਰ ਰਹੇ ਹਾਂ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਬਾਊਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਜ਼ਿਲ੍ਹਾ kapurthala. ਜੋ ਰੇਲਾਂ ਦਾ ਪਹੀਆ ਜਾਮ ਹੋਇਆ, ਉਹ ਪੂਰੇ ਦੇਸ਼ 'ਚ ਹੋਇਆ, ਨਾ ਇਕੱਲੇ ਪੰਜਾਬ 'ਚ ਹੋਇਆ ਤੇ ਨਾ ਇਕੱਲੇ ਕਪੂਰਥਲੇ ਜ਼ਿਲ੍ਹੇ 'ਚ ਹੋਇਆ, ਇਹ ਪੂਰੇ ਦੇਸ਼ ਦੇ ਵਿੱਚ ਹੋਇਆ। 3 ਤਰੀਕ ਨੂੰ 2021 ਦੇ ਵਿੱਚ ਯੂਪੀ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਥਾਰ ਗੱਡੀਆਂ ਚੜ੍ਹਾ ਕੇ ਚਾਰ ਕਿਸਾਨ, ਇੱਕ ਪੱਤਰਕਾਰ ਵੀਰ ਨੂੰ ਸ਼ਹੀਦ ਕੀਤਾ। ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਪੂਰੇ ਦੇਸ਼ ਨੇ ਇਹ ਰੋਸ ਕੀਤਾ ਕਿ ਜੋ ਆਸ਼ੀਸ਼ ਮਿਸ਼ਰਾ, ਅਜੇ ਮਿਸ਼ਰਾ ਜਿਹੜੇ ਆ, ਉਹਦੇ ਫਿਰਦੇ ਆ ਮੰਤਰੀਆਂ ਮੰਡਲ ਦੇ ਵਿੱਚ, ਭਾਵੇਂ ਐਤਕੀ ਉਹਨਾਂ ਨੂੰ ਬੁਰੀ ਤਰ੍ਹਾਂ ਲੋਕਾਂ ਹਰਾਇਆ, ਪਰ ਮੋਦੀ ਸਰਕਾਰ ਦੇ ਸੱਜੇ ਖੱਬੇ ਬੈਠੇ ਆ ਉਹ। ਅਸੀਂ ਕਹਿਣਾ ਚਾਹੁੰਦੇ ਆ ਕਿ ਇਹਨਾਂ ਦਾ ਟਿਕਾਣਾ ਜੇਲ੍ਹਾਂ 'ਚ ਆ, ਇਹਨਾਂ ਦਾ ਟਿਕਾਣਾ ਸਲਾਖਾਂ ਦੇ ਪਿੱਛੇ ਆ, ਕਿਉਂਕਿ ਚਾਰ ਚਾਰ ਪੰਜ ਪੰਜ ਕਤਲਾਂ ਦੇ ਜ਼ਿੰਮੇਵਾਰ ਜਿਹੜੇ ਆ, ਉਹ ਮੰਤਰੀ ਮੰਡਲ 'ਚ ਨਹੀਂ, ਉਹ ਜੇਲ੍ਹਾਂ 'ਚ ਜਾਣੇ ਚਾਹੀਦੇ ਆ। ਉਹਦੇ ਵਿਰੋਧ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਅਸੀਂ ਰੇਲਾਂ ਦਾ ਪਹੀਆ ਜਾਮ ਕਰ ਰਹੇ ਹਾਂ। ਨਾਲ ਪੰਜ ਬੰਦੇ ਸਾਡੇ ਜਿਨ੍ਹਾਂ ਦੇ 302 ਦੇ ਪਰਚੇ ਹੋਏ ਆ, ਉੱਥੇ ਹੀ ਭੀੜ ਤੰਤਰ ਨੇ ਉਹਨਾਂ ਦੇ ਬੰਦੇ ਭਾਜਪਾ ਦੇ ਮਾਰੇ ਚਾਰ। ਉਹਨਾਂ ਦਾ ਪਰਚਾ ਜਿਹੜਾ ਉਹ ਸਾਡੇ ਬੰਦਿਆਂ ਦੇ ਬਿਨਾਂ ਵਜ੍ਹਾ 100% ਨਜਾਇਜ਼ ਹੋਇਆ ਤੇ ਉਹਨਾਂ ਦੀ ਕੋਈ ਜ਼ਮਾਨਤ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਅਗਲਾ ਜੋ ਸਾਡੇ ਪੰਜਾਬ ਦੇ ਵਿੱਚ ਝੋਨੇ ਦੀ ਚੁਕਾਈ ਨੂੰ 1 ਤਰੀਕ ਨੂੰ ਝੋਨੇ ਦੀ ਬੋਲੀ ਸ਼ੁਰੂ ਹੁੰਦੀ ਆ, ਪਰ ਨਹੀਂ ਹੋਈ, ਕਿਉਂਕਿ ਸਰਕਾਰ ਕੇਂਦਰ ਦੀ ਹਰਿਆਣਾ ਤੇ ਪੰਜਾਬ ਨੂੰ ਟਾਰਗੇਟ ਕਰ ਰਹੀ ਆ, ਕਿਉਂਕਿ ਇੱਥੇ ਸੰਘਰਸ਼ੀ ਯੋਧਿਆਂ ਦੀਆਂ ਧਰਤੀਆਂ ਏ, ਇੱਥੋਂ ਸੰਘਰਸ਼ੀ ਜੰਮਦੇ ਆ ਤੇ ਉਹਨਾਂ ਨੇ ਵੇਖਿਆ ਕਿ ਇਹਨਾਂ ਨੂੰ ਖੱਜਲ ਖਰਾਬ ਕਰਕੇ ਵੇਖੀਏ। ਪਰ ਕੇਂਦਰ ਤੇ ਪੰਜਾਬ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਖੇਡਾਂ ਜਿਹੜੀਆਂ ਤੁਹਾਨੂੰ ਬਹੁਤ ਮਹਿੰਗੀਆਂ ਪੈਣਗੀਆਂ। ਜਲਦ ਤੋਂ ਜਲਦ ਪੰਜਾਬ ਦੇ ਲੋਕਾਂ ਦਾ ਝੋਨਾ ਜਿਹੜਾ ਉਹਦਾ ਐਲਾਨ ਕਰਕੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਬਾਰਦਾਨਾ ਜਲਦ ਤੋਂ ਜਲਦ ਮੁਹੱਈਆ ਕਰਾ ਕੇ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਚੁਕਾਈਆਂ ਜਾਣ। ਜਿੰਨਾ ਚਿਰ ਇੱਥੇ ਕੋਈ ਨਾ ਕੋਈ ਅਫਸਰ ਨਹੀਂ ਆਉਂਦਾ, ਆ ਕੇ ਸਾਨੂੰ ਭਰੋਸਾ ਨਹੀਂ ਦਿੰਦਾ kapurthala ਸੁਲਤਾਨਪੁਰ ਸਬ ਡਿਵੀਜ਼ਨ ਦਾ, ਓਨਾ ਚਿਰ ਇਹ ਸੰਘਰਸ਼ ਜਿਹੜਾ ਇੱਥੇ ਜਾਰੀ ਰਹਿਣਾ। ਬਾਕੀ ਜ਼ਿਲ੍ਹਿਆਂ 'ਚੋਂ ਭਾਵੇਂ 2 ਘੰਟੇ ਦਾ, ਪਰ ਸਾਡਾ ਜਿਹੜਾ ਉਹ ਵੱਖਰਾ ਨਿਵੇਕਲਾ ਇਸ ਕਰਕੇ ਹੋ ਗਿਆ ਕਿ ਝੋਨਾ ਸਾਡੇ ਇਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਤੇ ਝੋਨਾ ਜਿਹੜਾ ਉਹ ਚੁੱਕਿਆ ਨਹੀਂ ਜਾ ਰਿਹਾ। ਅਸੀਂ ਉਹ ਪੰਜਾਬ ਦੀ ਸਰਕਾਰ ਤੋਂ ਵੀ ਜਵਾਬ ਮੰਗਦੇ ਆ ਕਿ ਕੀ ਝੋਨਾ ਲਾਉਣਾ ਪਾਪ ਆ? ਜੇ ਝੋਨੇ ਦਾ ਚੌਲ ਕੇਂਦਰ ਦੀ ਸਰਕਾਰ ਨੂੰ ਚਾਹੀਦੇ ਆ ਤੇ ਇਹ ਪਰਾਲੀ ਵੀ, ਜੋ ਪਿਛਲੇ ਕੱਲ੍ਹ ਦੇ ਦਿਨਾਂ ਦੇ ਵਿੱਚ ਖਬਰਾਂ ਆਈਆਂ ਕਿ ਪੁਲਿਸ ਤੇ ਜੋ ਨਿਊਟਰਲ ਅਫਸਰ ਜਿਹੜੇ ਉਹ ਪੰਜਾਬ ਸਰਕਾਰ ਨੇ ਨਿਯੁਕਤ ਕੀਤੇ ਆ, ਅਸੀਂ ਆਨੇ ਵੀ ਇਹਨਾਂ ਦੀ ਲੋੜ ਨਹੀਂ ਕੋਈ, ਅਸੀਂ ਅੱਗ ਹੀ ਨਹੀਂ ਲਾਉਂਦੇ, ਸਾਨੂੰ ਦਿਓ 7000 ਰੁਪਈਆ, ਕਿਉਂ ਅੱਗ ਲਾਵਾਂਗੇ? ਪਰ ਚੌਲ ਤੇ ਤੁਹਾਨੂੰ ਚਾਹੀਦੇ ਆ ਤੇ ਪਰਾਲੀ ਕਿਹਨੇ ਖੜਨੀ ਆ? ਇਸ ਕਰਕੇ ਪਰਾਲੀ ਦੇ ਮੁੱਦੇ ਤੇ ਵੀ ਅਸੀਂ ਸੰਘਰਸ਼ ਉਲੀਕਣ ਦੀਆਂ ਤਿਆਰੀਆਂ ਕਰ ਰਹੇ ਆ। ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੋਂ ਬਾਜ਼ ਆਵੇ। ਆਉਣ ਵਾਲਾ ਸਮਾਂ ਜਿਹੜਾ ਇਹਦੇ ਵਿੱਚ ਵੱਡੇ ਸੰਘਰਸ਼ ਉਲੀਕ ਕੇ ਪੰਜਾਬ ਦੀ ਸਰਕਾਰ ਦੇ ਸਾਹ ਬੰਦ ਕਰਾਂਗੇ।
ਬਾਬੂਪੁਰ ਸਾਹਿਬ, ਪਿਛਲੇ ਦਿਨੀ ਸੁਲਤਾਨਪੁਰ ਲੋਧੀ ਚਾਰ ਕਿਸਾਨਾਂ ਦਾ ਪਰਚਾ ਵੀ ਹੋਇਆ ਪਰਾਲੀ ਨੂੰ ਅੱਗ ਲਾਉਣ ਦਾ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ ਜ਼ਿਆਦਾ ਘਟੀਆ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦਾ ਜਿਹੜਾ ਰੋਲ ਆ, ਇਹ ਬਹੁਤ ਜ਼ਿਆਦਾ ਮਾੜਾ। ਉਹ ਅਸੀਂ ਇਹ ਗੱਲ ਚਾਹੁੰਦੇ ਆ ਕਿ ਜੇ ਤੁਸੀਂ ਚੌਲ ਲੈਣੇ ਆ ਤੇ ਜਾਂ ਪਰਾਲੀ ਚੁੱਕ ਕੇ ਲੈ ਜਾਓ ਜਾਂ ਕਿਸਾਨਾਂ ਨੂੰ ਅੱਗ ਲਾਉਣ ਦਿਓ। ਇਹ ਪਰਚਿਆਂ ਦੀ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਆ। ਇਹ ਆਉਣ ਵਾਲੇ ਸਮੇਂ 'ਚ ਪਰਚੇ ਜਿਹੜੇ ਰੱਦ ਕਰਾਵਾਂਗੇ। ਧੰਨਵਾਦ ਜੀ।
ਮੈਂ ਵਿਕਾਸ ਗੁਪਤਾ, ਨਾਇਬ ਤਹਿਸੀਲਦਾਰ ਸੁਲਤਾਨਪੁਰ ਲੋਧੀ। ਇੱਥੇ ਬਤੌਰ ਡਿਊਟੀ ਮੈਜਿਸਟ੍ਰੇਟ ਮੇਰੀ ਡਿਊਟੀ ਲਗਾਈ ਗਈ ਆ, ਜੋ ਕਿਸਾਨ ਵੀਰਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਵਾ ਔਰ ਧਰਨਾ ਸ਼ਾਂਤੀਪੂਰਵਕ ਤਰੀਕੇ ਨਾਲ ਲਗਾਇਆ ਜਾ ਰਿਹਾ ਵਾ ਤੇ ਕੋਈ ਅਮਨ ਸ਼ਾਂਤੀ ਮੇਨਟੇਨ ਕਰਦੇ ਹੋਏ ਹੀ ਧਰਨਾ ਲਗਾਇਆ ਜਾ ਰਿਹਾ ਕਿਸਾਨਾਂ ਵੱਲੋਂ। ਬਾਕੀ ਜੋ ਤੁਸੀਂ ਦੱਸਿਆ ਕਿ ਇਹਨਾਂ ਵੱਲੋਂ ਖਰੀਦ ਬਾਰੇ ਮੰਗ ਕੀਤੀ ਗਈ ਹੈ, ਉਹ ਸਰਕਾਰੀ ਪੱਧਰ ਤੇ ਡਿਸਕਸ਼ਨ ਚੱਲਦੀ ਪਈ ਹੈ। ਉਮੀਦ ਹੈ ਛੇਤੀ ਹੀ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚਾਂਗੇ।
ਕਿਸਾਨਾਂ ਵੱਲੋਂ ਅਣਮਿੱਥੇ ਸਮੇਂ ਲਈ ਇਹ ਧਰਨਾ ਆਰੰਭਿਆ ਗਿਆ ਹੈ। ਉਹ ਕਹਿੰਦੇ ਜਦੋਂ ਤੱਕ ਸਰਕਾਰੀ ਖਰੀਦ ਜ਼ਿਲ੍ਹਾ kapurthala ਦੇ ਵਿੱਚ ਸ਼ੁਰੂ ਨਹੀਂ ਹੁੰਦੀ, ਕਿਸਾਨਾਂ ਦੀ ਫਸਲ ਨਹੀਂ ਤੋਲੀ ਜਾਂਦੀ, ਤਦ ਤੱਕ ਇਹ ਧਰਨਾ ਜਾਰੀ ਰਹੇਗਾ।
ਮੈਂ ਉਹੀ ਦੱਸਿਆ ਕਿ ਇਹ ਸਰਕਾਰੀ ਪੱਧਰ ਤੇ ਇਹਦੀ ਡਿਸਕਸ਼ਨ ਚੱਲਦੀ ਪਈ ਆ। ਜਿੱਦਾਂ ਹੀ ਕੁਝ ਨਤੀਜਾ ਨਿਕਲਦਾ ਵਾ, ਮੀਡੀਆ ਪਰਸਨਸ ਨੂੰ ਵੀ ਦੱਸ ਦਿੱਤਾ ਜਾਏਗਾ ਤੇ ਕਿਸਾਨ ਵੀਰਾਂ ਨੂੰ ਵੀ ਉਹਦੇ ਬਾਰੇ ਸੂਚਨਾ ਦੇ ਦਿੱਤੀ ਜਾਏਗੀ।